ਬਠਿੰਡਾ ਦਾ ਆ ਪਾਰਕ ਉਸ ਵੇਲੇ ਚਰਚਾ ਦੇ ਵਿੱਚ ਆ ਗਿਆ ਜਦੋਂ ਇੱਥੇ ਝੂਲਿਆਂ ਦੀ ਥਾਂ ਪਾਰਕ ਦੇ ਵਿੱਚ ਅਜਿਹਾ ਇਤਰਾਜ਼ਯੋਗ ਸਮਾਨ ਮਿਲਿਆ ਕਿ ਸੈਰ ਕਰਨ ਆਈਆਂ ਔਰਤਾਂ ਦੇਖ ਕੇ ਸ਼ਰਮਸ਼ਾਰ ਹੋ ਗਈਆਂ। ਨੌਜਵਾਨ ਮੁੰਡਿਆਂ ਨੇ ਵਰਤ-ਵਰਤ ਕੇ ਸਮਾਨ ਪਾਰਕ ਦੇ ਵਿੱਚ ਸੁੱਟਿਆ ਤਾਂ ਔਰਤਾਂ ਹੱਕੀਆਂ ਬੱਕੀਆਂ ਰਹਿ ਗਈਆਂ। ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ 2021 ਦੇ ਵਿੱਚ ਪਾਰਕ ਨੂੰ ਲੱਖਾਂ ਕਰੋੜਾਂ ਰੁਪਇਆ ਲਗਾ ਕੇ ਮੁਹੱਲਾ ਨਿਵਾਸੀਆਂ ਨੂੰ ਦਿੱਤਾ ਸੀ। ਇਹ ਪਾਰਕ ਬਠਿੰਡਾ ਦੇ ਅਮਰਪੁਰਾ ਕੋਠੇ ਵਾਰਡ ਨੰਬਰ 1 ਥਰਮਲ ਕਲੋਨੀ ਦੇ ਨਜ਼ਦੀਕ ਬਣਿਆ ਹੋਇਆ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਹੁਣ ਤਾਂ ਸਾਨੂੰ ਪਾਰਕ ਦੇ ਵਿੱਚ ਆਉਣ ਤੋਂ ਵੀ ਡਰ ਲੱਗਦਾ ਹੈ। 24 ਘੰਟੇ ਨਸ਼ੇੜੀ ਇੱਥੇ ਬੈਠੇ ਰਹਿੰਦੇ ਨੇ, ਨਸ਼ਾ ਕਰਦੇ ਨੇ ਅਤੇ ਮੁੰਡੇ ਤੇ ਕੁੜੀਆਂ ਗਲਤ ਕੰਮ ਵੀ ਕਰਦੇ ਨੇ ਤੇ ਸਾਨੂੰ ਸ਼ਰਮ ਆਉਂਦੀ ਹੈ।
ਪਰਮਿੰਦਰ ਕੌਰ ਜੀ।
ਹਾਂਜੀ, ਦੱਸੋ ਜੀ ਆਪਣਾ ਕਿੱਥੇ ਪਾਰਕ ਹੈਗਾ, ਕੀ ਪਾਰਕ ਦੇ ਹਾਲਾਤ ਹੈਗੇ ਨੇ?
ਪਾਰਕ ਦੇ ਹਾਲਾਤ ਵੀਰ ਜੀ ਬਹੁਤ ਮਾੜੇ ਆ, ਸਭ ਨੂੰ ਦਿਸ ਹੀ ਰਹੇ ਹੈਗੇ। ਸਾਰਾ ਬਹੁਤ ਮਾੜਾ ਹਾਲ ਹੈ ਪਾਰਕ ਦਾ, ਸੁੱਕਿਆ ਪਿਆ, ਬੂਟੇ ਬਾਟੇ ਸਭ ਸੁੱਕੇ ਪਏ ਐ। ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਜਿਹੜੇ ਉੱਥੇ ਵਾਸ਼ ਬੇਸਿਨ ਵਗੈਰਾ ਵਾਲੇ ਸਭ ਤੋੜ ਕੇ ਸਿੱਟੇ ਪਏ ਐ। ਤੇ ਉੱਥੇ ਜਾ ਕੇ ਦੇਖ ਲਓ, ਚਿੱਟੇ ਦੇ ਰੈਪਰ ਵਗੈਰਾ ਜਿਹੜੇ ਮਤਲਬ ਪੀਂਦੇ ਆ ਬੱਚੇ, ਪਤਾ ਨਹੀਂ ਕਿਹੜੇ ਨਸ਼ੇੜੀ ਆਉਂਦੇ, ਹੁਣ ਸਾਨੂੰ ਤਾਂ ਪਤਾ ਨਹੀਂਗਾ, ਅਸੀਂ ਤਾਂ ਵੜੇ ਨਹੀਂ, ਤਾਂ ਅੱਜ ਅੱਜ ਵੜੇ ਆ ਇਸ ਪਾਰਕ 'ਚ। ਤੇ ਬਾਕੀ ਉਧਰ ਮੁੰਡੇ ਕੁੜੀਆਂ ਜਿਹੜੇ ਆਉਂਦੇ ਉਹ ਵੱਖ ਗੱਲ ਆ, ਥਾਂ ਥਾਂ ਤੇ ਨਸ਼ੇ ਵਾਲੀਆਂ ਬੋਤਲਾਂ, ਸ਼ਰਾਬ ਦੀਆਂ ਬੋਤਲਾਂ, ਇਹੋ ਜਿਹਾ ਸਮਾਨ ਮਿਲਦਾ ਇੱਥੇ, ਹੋਰ ਕੁਛ ਨਹੀਂ ਮਿਲਦਾ। ਸੈਰ ਕਰਨੀ ਤਾਂ ਹੁਣ ਦੂਰ ਦੀ ਗੱਲ ਰਹਿ ਗਈ ਜੀ। ਅਸੀਂ ਤਾਂ ਜਾ ਕੇ ਸਾਨੂੰ ਰੋਣ ਆਉਂਦਾ ਸਾਡਾ ਪਾਰਕ ਦੇਖ ਕੇ। ਬਸ ਹਾਲ ਕੇ ਦੀ ਰਹੀ ਸੀ ਹਾਲਤ ਠੀਕ, ਮੁੜ ਕੇ ਕਿਸੇ ਨੇ ਗੋਗਾ ਨਹੀਂ ਕੀਤਾ। ਮਨਪ੍ਰੀਤ ਬਾਦਲ ਸਾਹਿਬ ਵੀ ਆਏ ਸੀ, ਅਸੀਂ ਉਹਨਾਂ ਨੂੰ ਮਿਲੇ ਸੀ, ਉਹਨਾਂ ਨੂੰ ਵੀ ਕਿਹਾ ਸੀ, ਉਹ ਕਹਿੰਦੇ ਮੈਂ 6 ਲੱਖ ਦੇ ਚੱਲਿਆ, ਨਾਲੇ ਤਾਂ ਚੌਂਕੀਦਾਰ ਰਹੂਗਾ ਇੱਥੇ ਤੇ ਨਾਲੇ ਮਾਲੀ ਲੱਗੂਗਾ। ਉਹ ਹੁਣ ਪਤਾ ਨਹੀਂ ਵੀ 6 ਲੱਖ ਕਿੱਧਰ ਗਿਆ ਕਿੱਧਰ ਨਹੀਂ ਗਿਆ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਜੀ।
ਹੁਣ ਹੁਣ ਹਾਲਾਤ ਕਿਸ ਤਰ੍ਹਾਂ?
ਕੁਛ ਨਹੀਂ ਹੋਇਆ ਉਸ ਤੋਂ ਬਾਅਦ।
ਜੰਗਲ ਬਣਾ,
ਹੁਣ ਹਾਲਾਤ ਬਹੁਤ ਜੰਗਲ ਹੈ ਜੀ, ਜੰਗਲ ਵੀ ਚੰਗੇ ਹੋਣਗੇ, ਮੈਨੂੰ ਤਾਂ ਜੰਗਲਾਂ ਤੋਂ ਭੈੜਾ ਹੈਗਾ ਜੀ ਇੱਥੇ।
ਨਸ਼ੇੜੀ ਦਾ ਅੱਡਾ ਬਣਾਇਆ।
ਹਾਂਜੀ, ਪੂਰਾ ਅੱਡਾ ਬਣਿਆ ਹੋਇਆ ਨਸ਼ੇੜੀਆਂ ਦਾ, ਇਹ 'ਚ ਕੋਈ ਸ਼ੱਕ ਹੀ ਨਹੀਂਗਾ। ਕੋਈ ਚੰਗਾ ਬੰਦਾ ਤਾਂ ਆਉਂਦਾ ਹੀ ਨਹੀਂ ਇੱਥੇ, ਨਾ ਕੋਈ ਬੱਚਾ ਆਉਂਦਾ, ਨਾ ਕੋਈ ਔਰਤ ਆ ਸਕਦੀ ਹੈ ਸੈਰ ਕਰਨ, ਨਾ ਸੈਰ ਕਰਨ ਨੂੰ ਥਾਂ ਰਹੀ ਹੈ। ਜਿਹੜੀ ਸੈਰ ਕਰਨ ਵਾਸਤੇ ਫੁੱਟਪਾਥ ਵੀ ਬਣਾਈ ਸੀ ਨਾ, ਉਹ ਪੱਤੇ ਪੁੱਤੇ ਨਾਲ ਭਰੀ ਪਈ, ਉਹ ਦਿਸ ਹੀ ਨਹੀਂ ਰਹੇਗੀ, ਔਰ ਬਹੁਤ ਸੋਹਣੀ ਬਣੀ ਸੀ।
ਅੱਛਾ ਜੀ, ਅਸੀਂ ਦੇਖਿਆ ਜਿਹੜੇ ਝੂਲੇ ਹੈਗੇ ਆ ਉਹ ਵੀ ਆਪਣਾ ਪੱਟ ਕੇ ਲੈ ਕੇ ਚੋਰ।
ਝੂਲੇ ਝਾਲੇ ਵੀ ਪੱਟੇ ਪਏ ਆ ਜੀ, ਜਿਹੜੀਆਂ ਹੋਰ ਵੀ ਬਥੇਰੇ ਐਕਸਰਸਾਈਜ਼ ਵਾਸਤੇ ਲੱਗਿਆ ਸੀ ਕਾਫੀ ਕੁਛ, ਉਹ ਤੋਂ ਵੀ ਸਮਾਨ ਗਾਇਬ ਹੈ ਜੀ ਕਿੰਨੇ ਹੀ।
ਕੀ ਮੰਗ ਕੀ ਕਰਦੇ?
ਤੇ ਮੰਗ ਇਹੀ ਕਰਦੇ ਆ ਜੀ ਇਹਦਾ ਸੁਧਾਰ ਕੀਤਾ ਜਾਵੇ, ਹੱਥ ਜੋੜ ਕੇ ਬੇਨਤੀ ਕਰਦੇ ਸੁਧਾਰ ਕੀਤਾ ਜਾਵੇ, ਉਹਨੂੰ ਉਸੇ ਤਰ੍ਹਾਂ ਬਣਾਇਆ ਜਾਵੇ ਜਿਵੇਂ ਪਹਿਲਾਂ ਬਣਿਆ ਹੋਇਆ ਸੀ। ਤੇ ਨੰਬਰ 2 ਜੀ, ਸਾਡਾ ਤਾਂ ਇਹ ਵੀ ਹਾਲ ਹੈ ਵੀ ਸਾਡਾ ਨਾਲ ਹੀ ਸੜਕ ਆ ਜਿਹੜੀ, ਸਾਰੇ ਪਿੰਡ 'ਚ ਸੀਵਰ ਪੈ ਗਿਆ, ਸਾਡੇ ਸੀਵਰ ਵੀ ਨਹੀਂ ਪਾਇਆ 6-7 ਘਰਾਂ ਦੇ। ਉਹ ਪਤਾ ਨਹੀਂ ਕਿਉਂ ਸਾਡੇ ਨਾਲ ਦਰਿਆ ਤੇ ਰੱਖੀ ਗਈ ਹੈ। ਔਰ ਅਸੀਂ ਸਾਹਮਣੇ ਆ ਪਾਰਕ ਦੇ, ਤਾਂ ਸਾਰਾ ਕੁਝ ਦੇਖਦੇ ਆ ਜੀ ਸਾਰਾ ਦਿਨ।
ਤੇ ਅਸੀਂ ਇਹੀ ਰਿਕਵੈਸਟ ਕਰਦੇ ਹਾਂ ਵੀ ਇਹਦਾ ਨਾ ਕਿਵੇਂ ਨਾ ਕਿਵੇਂ ਮੇਨਟੇਨ ਜ਼ਰੂਰ ਕੀਤੀ ਜਾਵੇ। ਆਪਦਾ ਬਹੁਤ ਧੰਨਵਾਦ ਹੋਊਗਾ।
ਮੇਰਾ ਨਾਮ ਵਨੀਤਾ ਗਰਗ ਹੈ ਜੀ।
ਨਹੀਂ ਤਾਂ ਦੱਸੋ, ਜਿਹੜਾ ਪਾਰਕ ਹੈਗਾ ਕਿਹੜੀ ਜਗ੍ਹਾ ਤੇ ਪਾਰਕ ਹੈਗਾ ਤੇ ਹੁਣ ਪਾਰਕ ਦੇ ਹਾਲਾਤ ਕਿਸ ਤਰ੍ਹਾਂ ਬਣੇ ਹੋਏ ਨੇ?
ਇਹ ਅਮਰਪੁਰਾ ਕੋਠੇ, ਜੋਗਾਨੰਦ ਰੋਡ, ਵਾਰਡ ਨੰਬਰ 1 'ਚ ਬਣਿਆ ਹੋਇਆ ਜੀ। ਤੇ ਪਾਰਕ ਦੇ ਹਾਲਾਤ ਆ ਬਹੁਤ, ਕੰਡੀਸ਼ਨ ਬਹੁਤ ਖਰਾਬ ਹੈ, ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਜੀ। ਤੇ ਮਤਲਬ ਇੱਥੇ ਹਾਲਾਤ ਬਿਲਕੁਲ ਹੀ ਵਧੀਆ ਨਹੀਂ ਜੀ, ਵੀ ਅਸੀਂ ਇੱਥੇ ਕੋਈ ਲੇਡੀਜ਼ ਨਹੀਂ ਆ ਸਕਦੀ, ਕੋਈ ਬੱਚੇ ਨਹੀਂ ਆ ਸਕਦੇ ਗੇ। ਤੇ ਬਸ ਕੰਡੀਸ਼ਨ ਕੁਛ ਦੱਸ ਨਹੀਂ ਸਕਦੇ ਜੀ। ਅਸੀਂ ਸਾਹਮਣੇ ਵੀ ਬੈਠੇ ਹੁੰਦੇ ਹਾਂ, ਈਵਨ ਕਿ ਸਾਡਾ ਘਰ ਵੀ ਸਾਹਮਣੇ ਆ, ਸਾਡੀ ਦੁਕਾਨ ਵੀ ਸਾਹਮਣੇ ਆ, ਅਸੀਂ ਬਾਹਰ ਬੈਠੇ ਜਦੋਂ ਵੀ ਕੋਈ ਇੱਥੇ ਆਉਂਦਾ ਸਾਨੂੰ ਆਪ ਨੂੰ ਖੁਦ ਸ਼ਰਮ ਆਉਂਦੀ ਹੈ ਵੀ ਅੱਜ ਕੱਲ੍ਹ ਬੱਚੇ ਕੀ ਕਰੀ ਜਾ ਰਹੇ ਆ ਇੱਥੇ, ਵੀ ਬੈਗ ਟੰਗੇ ਹੁੰਦੇ ਆ ਸਕੂਲਾਂ ਦੇ, ਆਉਂਦੇ ਆ, ਪੇਰੈਂਟਸ ਨੂੰ ਤਾਂ ਇਹ ਲੱਗਦਾ ਵੀ ਸਕੂਲ ਚੱਲੇ ਆ, ਤੇ ਪਰ ਹੁੰਦੇ ਇੱਥੇ ਹੀ ਆ ਜੀ। ਬਸ ਇੰਨਾ ਕੀ ਦੱਸ ਸਕਦੇ ਆ, ਕੰਡੀਸ਼ਨ ਬਹੁਤ ਪੂਅਰ ਹੈ, ਕੋਈ ਖੜ੍ਹ ਨਹੀਂ ਸਕਦਾ, ਕੋਈ ਬੈਠ ਨਹੀਂ ਸਕਦਾ। ਅਸੀਂ ਇਹ ਚਾਹੁੰਦੇ ਹਾਂ ਵੀ ਇਸ ਪਾਰਕ ਦੀ ਕੰਡੀਸ਼ਨ ਸੁਧਾਰੀ ਜਾਵੇ ਜੀ।
ਹਾਂ, ਤੇ ਜੇ ਆਪਾਂ ਹੋਰ ਗੱਲ ਕਰੀਏ, ਆਪਾਂ ਟਾਇਲਟ ਦੇ ਬਹੁਤ ਬੁਰਾ ਹਾਲ ਹੈ, ਨਸ਼ੇੜੀ ਦਾ ਅੱਡਾ ਨਹੀਂ ਬਣਿਆ ਇੱਥੇ?
ਬਣਿਆ ਹੋਏਗਾ ਜੀ, ਕਿਉਂਕਿ ਅਸੀਂ ਕਦੇ ਟੋਇਲਟ ਦੇ ਵਿੱਚ ਗਏ ਨਹੀਂ, ਨਾ ਹੀ ਆਪਾਂ ਇੰਨਾ ਕਦੇ ਵੇਖਿਆ ਮਤਲਬ।
ਇਹ ਵਾਸ਼ਰੂਮ ਟੁੱਟੇ ਪਏ ਬਾਹਰ ਪਏ ਨੇ ਉਹਦੇ।
ਹਾਂ, ਪਏ ਹੋਣਗੇ ਜੀ, ਮੈਂ ਤਾਂ ਕਦੇ ਇੱਧਰਲੇ ਪਾਸੇ ਇੰਨਾ ਵਧੀ ਨਹੀਂ ਜੀ। ਮੈਂ ਤੁਹਾਨੂੰ ਸਹੀ ਦੱਸਾਂ, ਆਪਾਂ ਤਾਂ ਪਾਰਕ ਦੇ ਮੁੜ ਕੇ ਆਉਣਾ ਹੀ ਛੱਡ ਰੱਖਿਆ ਜੀ। ਸਾਲ ਭਰ ਅਸੀਂ ਆਉਂਦੇ ਰਹੇ ਮਾੜਾ ਮੋਟਾ, ਤੇ ਉਦੋਂ ਮੁੜ ਕੇ ਆਪਾਂ ਤਾਂ ਕਦੇ ਪਾਰਕ 'ਚ ਅੱਜ ਆਏ ਤੁਹਾਡੇ ਕਹਿਣ ਤੇ, ਆਪਾਂ ਤਾਂ ਕਦੇ ਪਾਰਕ ਦੇ ਵਿੱਚ ਵੀ ਨਹੀਂ ਆਏ ਜੀ।
ਅੱਛਾ, ਦੇਖਿਆ ਕਿ ਜੰਗਲ ਦਾ ਰੂਪ ਧਾਰਨ ਕੀਤਾ ਪਾਰਕ ਨੇ।
ਹਾਂਜੀ, ਜੰਗਲ ਪੂਰਾ ਫੁੱਲ ਜੰਗਲ ਹੀ ਹੈ ਜੀ। ਇਹ ਨਹੀਂ ਪਤਾ ਰਾਤ ਨੂੰ ਇੱਥੇ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਵੀ ਨਹੀਂ ਅਸੀਂ ਕੁਛ ਕਹਿ ਸਕਦੇ ਜੀ।
ਤੇ ਬਾਕੀ ਤਾਂ ਝੂਲੇ ਵੀ ਚੋਰ ਲੈ ਗਏ ਪੱਟ ਕੇ।
ਹਾਂਜੀ, ਝੂਲੇ ਵੀ ਹੈ ਨਹੀਂ ਗੇ, ਥੋੜ੍ਹੇ ਬਹੁਤ ਰਹਿ ਗਿਆ ਢਾਂਚਾ, ਉਹ ਵੀ ਸ਼ਾਇਦ ਲੈ ਜਾਣ ਤਾਂ ਲੈ ਜਾਣਗੇ ਜੀ। ਹਾਂਜੀ,
ਕਿੰਨੇ ਕੁ ਝੂਲੇ ਲੈ ਗਏ ਪੱਟ ਕੇ ਜੀ?
ਝੂਲੇ ਦੇ ਵੀ ਸਾਰੇ ਹੀ ਲੱਗੇ ਹੋਏ ਆ, ਪਰ ਉਹਨਾਂ ਦੇ ਜਿਹੜੇ ਪਾਰਟਸ ਹੈ ਵੀ ਉਹ ਅਲੱਗ-ਅਲੱਗ ਲੈ ਗਏ, ਇੱਕ ਢਾਂਚਾ ਖੜ੍ਹਾ।
ਹਾਂ, ਢਾਂਚਾ ਖੜਾ।
ਹਾਂਜੀ, ਉਹ 'ਚ ਬੱਚੇ ਨਾ ਇੰਜੋਏ ਕਰ ਸਕਦੇ, ਜੋ ਢਾਂਚਾ ਹੀ ਖੜ੍ਹਾ। ਮੇਨ ਤਾਂ ਲੈ ਹੀ ਗਏ ਨਾ, ਜਿਵੇਂ ਝੂਲੇ ਲੱਗੇ ਵੇ ਸੀ ਉਹਦੀਆਂ ਕੁਰਸੀਆਂ ਜਿਹੀਆਂ ਲਾਹ ਕੇ ਲੈ ਗਏ ਕੋਈ, ਹੈ ਨਾ, ਉਹ ਘੁੰਮਣ ਵਾਲਾ ਸੀ ਉਹਦਾ ਘੁੰਮਣ ਵਾਲਾ ਲਾਹ ਕੇ ਲੈ ਗਏ, ਹਰ ਚੀਜ਼ ਦੇ ਅਲੱਗ-ਅਲੱਗ ਪਾਰਟਸ ਲੈ ਗਏ ਆ।
ਹਾਂ, ਕੀ ਮੰਗ ਕੀ ਕਰਦੇ ਹੋ?
ਬਸ ਮੰਗ ਇਹੀ ਕਰਦੇ ਕੰਡੀਸ਼ਨ ਸੁਧਾਰੀ ਜਾਵੇ ਜੀ, ਇਹਦੀ ਹਾਲਾਤ ਸੁਧਾਰੇ ਤਾਂ ਕਿ ਦੁਬਾਰਾ ਬੱਚੇ ਇਹਦੇ 'ਚ ਫਿਰ ਆਪਦਾ ਇੰਜੋਏ ਕਰ ਸਕਣ, ਲੇਡੀਜ਼ ਆ ਸਕਣ, ਆਪਦਾ ਇੰਜੋਏ ਕਰ ਸਕਣ, ਆਪਦੀ ਸੈਰ ਕਰ ਸਕਣ। ਸਾਹਮਣੇ ਵੀ ਹੁਣ ਬਣਿਆ ਹੀ ਹੋਇਆ ਪਾਰਕ 'ਚ, ਉਹਦੀ ਰੱਖ ਰਖਾਅ ਬਹੁਤ ਵਧੀਆ ਹੋ ਰਹੀ ਹੈ, ਫਿਰ ਵੀ ਉਸ ਇੰਨਾ ਨਹੀਂ ਕੰਡੀਸ਼ਨ ਪੂਅਰ। ਉੱਥੇ ਮਾਲੀ ਵੀ ਰੱਖਿਆ, ਪਹਿਲਾਂ ਵੀ ਸਾਡੇ ਮਾਲੀ ਸੀਗਾ, ਉਦੋਂ ਕੰਡੀਸ਼ਨ ਠੀਕ ਸੀ, ਪਰ ਹੁਣ ਤਾਂ ਬਹੁਤ ਬੁਰੇ ਹਾਲ ਹੈ।
ਮੁਹੱਲਾ ਵਾਸੀਆਂ ਦਾ ਕਹਿਣਾ ਕਿ ਇਹ ਪਾਰਕ ਘੱਟ ਦਿਖਾਈ ਦਿੰਦਾ, ਜੰਗਲ ਜ਼ਿਆਦਾ ਵਿਖਾਈ ਦਿੰਦਾ। ਨਸ਼ੇੜੀਆਂ ਨੇ ਇਸ ਨੂੰ ਅੱਡਾ ਬਣਾ ਲਿਆ। ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਪਾਰਕ ਨੂੰ ਮੁੜ ਤੋਂ ਸਾਫ਼ ਸੁਥਰਾ ਬਣਾਇਆ ਜਾਵੇ।
ਮੱਘਰ ਸਿੰਘ ਹੈ ਜੀ।
ਮਗਰ ਸਿੰਘ, ਦੱਸੋ ਇਹ ਪਾਰਕ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਇਹਦੇ ਹਾਲਾਤ ਬਹੁਤ ਮਾੜੇ ਹੈ ਜੀ। ਜਦੋਂ ਬਣਿਆ ਸੀ ਬਹੁਤ ਵਧੀਆ ਬਣਿਆ ਹੋਇਆ ਸੀਗਾ। ਅੱਜ ਦੇਖ ਲਓ ਤੁਸੀਂ, ਸਾਰੇ ਬੂਟੇ ਸੁੱਕ ਗਏ ਹੈ। ਇੰਨੇ ਮਹਿੰਗੇ ਬੂਟੇ ਵਧੀਆ ਬਣਾਇਆ ਉਦੋਂ ਬਹੁਤ ਵਧੀਆ ਮਾਲੀ ਸੀਗਾ ਇੱਥੇ ਜੀ। ਸਾਲ ਭਰ ਰਿਹਾ, ਬਹੁਤ ਬਹਾਰ ਸੀ ਇਹਦੇ ਵਿੱਚ। ਹਰ ਬੱਚਾ ਆਉਂਦਾ, ਬੁੱਢਾ ਆਉਂਦਾ, ਸੈਰ ਕਰਦੇ ਇੱਥੇ ਜੀ। ਹੁਣ ਦੇਖ ਲਓ ਜਿੰਨੀਆਂ ਸੜਕਾਂ ਸਾਰੀਆਂ ਪੱਤਿਆਂ ਨਾਲ ਲੁਕੀਆਂ ਪਈਆਂ, ਕੋਈ ਸਫਾਈ ਨਹੀਂ, ਬੁਰਾ ਹਾਲ ਹੈ। ਜਿੰਨੇ ਝੂਲੇ ਲੱਗੇ ਆ ਸਾਰੇ ਨਸ਼ੇ ਬੰਦੇ ਤੋੜ ਕੇ ਲੈ ਗਏ ਜੀ। ਕੁੜੀਆਂ ਮੁੰਡੇ ਇੱਥੇ ਬੈਠਦੇ ਆ, ਗਲਤ ਕੰਮ ਕਰਦੇ ਆ, ਦਾਰੂ ਪੀਂਦੇ ਆ, ਨਸ਼ੇ ਕਰਦੇ ਆ। ਇਹ ਹਾਲਾਤ ਇਹਦੇ ਬਣੇ ਹੋਏ ਜੀ। ਇਸ ਕਰਕੇ ਕੋਈ ਬੰਦਾ ਇੱਥੇ ਆ ਕੇ ਰਾਜੀ ਨਹੀਂ, ਨਾ ਕੋਈ ਬੁੜੀ ਆ ਸਕਦੇ ਸ਼ਾਮ ਨੂੰ, ਆਉਣ ਦਾ ਹੱਲ ਹੀ ਕੋਈ ਨਹੀਂ ਹੋਇਆ ਜੀ।
ਕੀ ਜੰਗਲ ਦਾ ਰੂਪ ਬਣਿਆ ਹੋਇਆ ਜੀ ਇਹ?
ਬੁਰਾ ਹਾਲ ਹੈ। ਇਹ ਤਾਂ ਜੰਗਲ ਤੋਂ ਭੈੜਾ ਬਣਿਆ ਹੋਇਆ ਪਿਆ ਜੀ ਹੁਣ ਜੀ। ਜੰਗਲ ਵੀ ਸੋਹਣੇ ਹੁੰਦੇ ਆ, ਹਰੇ ਬੂਟੇ ਹੁੰਦੇ ਇੱਥੇ, ਉਹ ਵੀ ਬੁਰਾ ਹਾਲ ਹੋਇਆ ਪਿਆ ਜੀ।
ਬੁਰਾ ਹਾਲ ਹੋਇਆ ਪਿਆ। ਅੱਛਾ, ਅਸੀਂ ਦੇਖਿਆ ਟਾਇਲਟ ਵੀ ਬੁਰਾ ਹਾਲ ਹੈ ਤੇ ਨਸ਼ੇੜੀਆਂ
ਹਾਂਜੀ ਹਾਂਜੀ। ਟੋਇਲਟ ਤੇ ਸਭ ਨਸ਼ੇ ਵਾਲਿਆਂ ਦੇ ਅੰਦਰ ਬੈਠ ਕੇ ਨਸ਼ਾ ਕਰਦੇ ਆ, ਸਭ ਤੋੜ ਤਾੜ ਕੇ ਤੋੜਤੇ ਉਹਨਾਂ ਨੇ।
ਚਿੱਟਾ ਪੀਂਦੇ ਆ।
ਹਾਂਜੀ, ਇਹ ਚੀਜ਼ ਹੈ।
ਚੋਰੀ ਕਰਕੇ ਲੈ ਗਏ?
ਹਾਂਜੀ, ਚੋਰੀ ਕਰਕੇ ਲੈ ਗਏ ਜੀ, ਟੂਟੀਆਂ ਪੱਟ ਕੇ ਲੈ ਗਏ। 10 ਰੁਪਏ ਦੀ ਵੇਚ ਦਿੰਦੇ ਆ, ਉਹਨਾਂ ਨੂੰ ਮਿਲਦਾ ਨਹੀਂ ਕੁਛ। ਇੱਥੇ ਨੁਕਸਾਨ ਕਰਤਾ ਸਾਰਾ ਸਮਾਂ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦੀ ਆ ਕੇ ਕੋਈ ਸੰਭਾਲ ਕਰੇ, ਕੋਈ ਮਾਲੀ ਰੱਖਿਆ ਜਾਵੇ।
ਖੈਰ, ਪਾਰਕ ਤਾਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਬਣਾਇਆ ਜਾਂਦਾ ਹੈ, ਪਰ ਹੁਣ ਤਾਂ ਨਸ਼ੇੜੀਆਂ ਨੇ ਪਾਰਕ ਵੀ ਨਹੀਂ ਛੱਡੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।